ਸੋਸ਼ਲ ਮੀਡੀਆ ਤੇ ਮਸ਼ਹੂਰ ਇੱਕ ਚਿਹਰਾ ਭਾਨਾ ਸਿੱਧੂ, ਜਿਸ ਨੂੰ ਮਲੇਰਕੋਟਲਾ ਜੇਲ੍ਹ 'ਚ ਪਹਿਲਾਂ ਰੱਖਿਆ ਗਿਆ ਸੀ, ਉਸ ਦੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਪਰ ਇੱਕ ਨਵੀਂ ਅਪਡੇਟ ਇਹ ਹੈ ਕਿ ਭਾਨਾ ਸਿੱਧੂ ਨੂੰ ਅੱਜ ਸਵੇਰੇ 11 ਵਜੇ ਇੱਥੋਂ ਸ਼ਿਫਟ ਕਰ ਦਿੱਤਾ ਗਿਆ ਹੈ, ਕਹਿ ਲਈਏ ਪ੍ਰੋਟੈਕਸ਼ਨ ਵਾਰੰਟ ਤੇ ਪਟਿਆਲਾ ਲੈ ਕੇ ਗਈ ਹੈ ਪੁਲਿਸ। ਇੱਕ ਹੋਰ ਪਰਚਾ ਜਿਹੜਾ ਉਹ ਪਾ ਦਿੱਤਾ ਗਿਆ ਭਾਨਾ ਸਿੱਧੂ ਤੇ। ਹਾਲਾਂਕਿ ਲੱਖਾ ਸਿਧਾਣਾ ਤੇ ਹੋਰ ਕਈ ਉਸ ਦੇ ਸਾਥੀ ਭਾਨਾ ਸਿੱਧੂ ਦੇ ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਕਹਿ ਚੁੱਕੇ ਨੇ ਕਿ ਇੱਕ ਚੇਨੀ ਖੋਹਣ ਦਾ ਜਿਹੜਾ ਮਾਮਲਾ ਪਰਚਾ ਦਰਜ ਕਰ ਦਿੱਤਾ ਗਿਆ ਭਾਨਾ ਸਿੱਧੂ ਤੇ। ਇਸ ਵਕਤ ਅਸੀਂ ਮਲੇਰਕੋਟਲਾ ਮੌਜੂਦ ਹਾਂ, ਜਿੱਥੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਬ ਜੇਲ੍ਹ ਮਲੇਰਕੋਟਲਾ, ਇਹ ਜ਼ਿਲ੍ਹਾ ਮਲੇਰਕੋਟਲਾ ਦੀ ਸਬ ਜੇਲ੍ਹ ਹੈ, ਜਿੱਥੇ ਭਾਨਾ ਸਿੱਧੂ ਨੂੰ ਪਹਿਲਾਂ ਰੱਖਿਆ ਗਿਆ ਸੀ। ਇੱਕ ਲੁਧਿਆਣਾ ਦੇ ਮਾਡਲ ਟਾਊਨ ਦੀ ਰਹਿਣ ਵਾਲੀ ਬੀਬੀ ਟਰੈਵਲ ਏਜੰਟ, ਜਿਸ ਨੇ ਇਲਜ਼ਾਮ ਲਾਏ ਸਨ ਭਾਨਾ ਸਿੱਧੂ ਤੇ ਕਿ ਬਲੈਕਮੇਲ ਕੀਤਾ ਗਿਆ, 10,000 ਰੁਪਏ ਐਕਸਟੋਰਸ਼ਨ ਮਨੀ ਹੈ ਜਿਹੜੀ ਉਹ ਮੰਗੀ ਗਈ, ਉਸ ਦੇ ਆਧਾਰ ਦੇ ਉੱਤੇ ਪਰਚਾ ਦਰਜ ਹੋਇਆ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਕਈ ਆਵਾਜ਼ਾਂ ਇਹ ਉੱਠੀਆਂ ਨੇ ਕਿ ਤਾਂ ਭਾਨਾ ਸਿੱਧੂ ਦੇ ਨਾਲ ਸਰਾਸਰ ਧੱਕਾ ਹੋ ਰਿਹਾ ਹੈ। ਜਿਹੜੇ ਠੱਗ ਟਰੈਵਲ ਏਜੰਟ ਨੇ ਉਹਨਾਂ ਉੱਤੇ ਨੱਥ ਪਾਉਣ ਦੀ ਬਜਾਏ ਜਿਹੜੇ ਲੋਕਾਂ ਦੇ ਪੈਸੇ ਮੁੜਵਾ ਰਹੇ ਨੇ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਕੀਤੀ ਜਾ ਰਹੀ ਹੈ? ਬਹੁਤ ਸਾਰੇ ਅਜਿਹੇ ਪਰਿਵਾਰ, ਬਹੁਤ ਸਾਰੇ ਅਜਿਹੇ ਮੁੰਡੇ ਕੁੜੀਆਂ ਵੀ ਸਾਹਮਣੇ ਆਏ ਜਿਨ੍ਹਾਂ ਨੇ ਕਿਹਾ ਕਿ ਭਾਨਾ ਸਿੱਧੂ ਨੇ ਸਾਡੇ ਪੈਸੇ ਜ਼ਰੂਰ ਮੁੜਵਾਏ ਨੇ, ਪਰ ਉਸ ਦੇ ਬਦਲੇ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਨਹੀਂ ਲਈ, ਕੋਈ ਪੈਸਾ ਨਹੀਂ ਲਿਆ। ਪਰ ਹੁਣ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਇਸ ਕਾਰਵਾਈ ਨੂੰ, ਪਰ ਪੁਲਿਸ ਕਹਿ ਰਹੀ ਹੈ ਕਿ ਅਸੀਂ ਸ਼ਿਕਾਇਤ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਹੈ। ਪਰ ਭਾਨਾ ਸਿੱਧੂ ਨੂੰ ਹਾਲੇ ਲੁਧਿਆਣਾ ਕੋਰਟ ਨੇ ਇਸ ਕੇਸ ਦੇ ਵਿੱਚ, ਜਿਹੜਾ ਕਿ 10,000 ਰੁਪਏ ਵਾਲਾ ਪੈਸੇ ਲੈਣ ਦਾ ਮਾਮਲਾ ਸੀ, ਉਸ ਦੇ ਵਿੱਚ ਜ਼ਮਾਨਤ ਦਿੱਤੀ ਸੀ। ਇਹ ਸਾਰੇ ਲੋਕਾਂ ਦੇ ਵਿੱਚ ਖਬਰਾਂ ਪਹੁੰਚ ਗਈਆਂ ਸੀ ਕਿ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਹੈ ਅਦਾਲਤ ਨੇ ਤੇ ਜਲਦੀ ਭਾਨਾ ਸਿੱਧੂ ਇਸੇ ਸਬ ਜੇਲ੍ਹ ਮਲੇਰਕੋਟਲਾ ਦੇ ਵਿੱਚੋਂ ਬਾਹਰ ਆਉਣਗੇ, ਉਹਨਾਂ ਦਾ ਸਵਾਗਤ ਹੋਵੇਗਾ। ਉਹਨਾਂ ਦੇ ਸਮਰਥਕ ਵੀ ਜਦੋਂ ਤੱਕ ਅਸੀਂ ਇੱਥੇ ਖੜੇ ਸੀ ਕਾਫੀ ਗਿਣਤੀ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਪਰ ਜਿਵੇਂ ਹੀ ਪਤਾ ਲੱਗਦਾ ਹੈ, ਕਿਉਂਕਿ ਕੋਈ ਤਾਂ ਪ੍ਰਸ਼ਾਸਨ ਨੇ ਇੱਥੋਂ ਲੋਕਾਂ ਨੂੰ ਕਿਹਾ ਕਿ ਇੱਥੇ ਖੜਨ ਦਾ ਕੋਈ ਫਾਇਦਾ ਨਹੀਂ, ਇੱਥੋਂ ਚਲੇ ਜਾਓ, ਔਰ ਉਸ ਤੋਂ ਬਾਅਦ ਲਗਾਤਾਰ ਅਪਡੇਟ ਆਇਆ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੱਕ ਹੋਰ ਪਰਚਾ ਜਿਹੜਾ ਭਾਨਾ ਸਿੱਧੂ ਦੇ ਉੱਤੇ ਪਾ ਦਿੱਤਾ ਗਿਆ। ਇਸ ਦੀ ਜਾਣਕਾਰੀ ਉਹਨਾਂ ਦੇ ਸਾਥੀਆਂ ਵੱਲੋਂ ਵੀ ਨਸ਼ਰ ਕਰ ਦਿੱਤੀ ਗਈ ਹੈ। ਲੱਖਾ ਸਿਧਾਣਾ ਨੇ ਵੀ ਲਾਈਵ ਹੋ ਕੇ ਇਹ ਗੱਲ ਆਖੀ ਹੈ ਕਿ 379 ਬੀ ਦਾ ਪਰਚਾ ਪਾ ਦਿੱਤਾ ਗਿਆ, ਜਿਹੜਾ ਕਿ ਇੱਕ ਚੇਨੀ ਖੋਹਣ ਦਾ ਮਾਮਲਾ ਹੈ ਕਿ ਭਾਨਾ ਸਿੱਧੂ ਨੇ ਜਿਹੜੀ ਹੈ ਸਨੈਚਿੰਗ ਕੀਤੀ ਹੈ, ਤਾਂ ਉਸ ਨੂੰ ਲੈ ਕੇ ਪ੍ਰੋਟੈਕਸ਼ਨ ਵਾਰੰਟ ਤੇ ਪਟਿਆਲੇ ਭਾਨਾ ਸਿੱਧੂ ਨੂੰ ਲਿਜਾਇਆ ਜਾ ਚੁੱਕਾ ਹੈ। ਤਾਂ ਇੱਥੇ ਵੀ ਅਸੀਂ ਜਿਹੜਾ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਤੇ ਕੁਝ ਮੁਲਾਜ਼ਮਾਂ ਨੇ ਬਿਨਾਂ ਆਪਣਾ ਪਛਾਣ ਨਾਮ ਦੱਸਦਿਆਂ ਹੋਇਆਂ ਇਹ ਕਹਿ ਦਿੱਤਾ ਕਿ ਇਹ ਗੱਲ ਠੀਕ ਹੈ ਕਿ ਭਾਨਾ ਸਿੱਧੂ ਨੂੰ ਪਟਿਆਲਾ ਵੱਲ ਸ਼ਿਫਟ ਕਰ ਦਿੱਤਾ ਗਿਆ ਸੀ, ਪ੍ਰੋਟੈਕਸ਼ਨ ਵਾਰੰਟ ਤੇ ਪੁਲਿਸ ਉੱਥੇ ਲੈ ਗਈ ਹੈ। ਕਿ ਹੁਣ ਨਵੀਂ ਲੁਧਿਆਣੇ ਤੋਂ ਬਾਅਦ ਪਟਿਆਲੇ ਸ਼ਿਕਾਇਤ ਹੋਈ ਹੈ, ਤਾਂ ਉਸੇ ਦੇ ਵਿੱਚੋਂ ਹੀ ਇਹ ਗੱਲ ਸਾਹਮਣੇ ਨਿਕਲ ਕੇ ਇਹ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਸਬ ਜੇਲ੍ਹ ਮਲੇਰਕੋਟਲਾ, ਜਿੱਥੋਂ ਉਮੀਦ ਸੀ ਲੋਕਾਂ ਨੂੰ ਕਿ ਭਾਨਾ ਸਿੱਧੂ ਹੁਣ ਰਿਹਾ ਹੋਵੇਗਾ, ਕਿਉਂਕਿ ਲੁਧਿਆਣਾ ਕੋਰਟ ਦੇ ਵਿੱਚੋਂ ਉਸ ਨੂੰ ਰਾਹਤ ਮਿਲ ਗਈ ਸੀ, ਪਰ ਹੁਣ ਉਹ ਗੱਲ ਪਿੱਛੇ ਪੈ ਗਈ ਹੈ ਤੇ ਇੱਕ ਹੋਰ ਪਰਚੇ ਦੇ ਵਿੱਚ ਭਾਨਾ ਸਿੱਧੂ ਨੂੰ ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਪਟਿਆਲਾ ਲਿਜਾਇਆ ਜਾ ਚੁੱਕਾ ਹੈ। ਇਸ ਤੋਂ ਪਹਿਲਾਂ ਕੋਟ ਦੁੰਨਾ ਪਿੰਡ ਜਿਹੜਾ ਭਾਨਾ ਸਿੱਧੂ ਦਾ ਧਨੌਲੇ ਦੇ ਨੇੜੇ, ਉੱਥੇ ਵੀ ਕਾਫੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੋ ਰਿਹਾ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਵਾਜ਼ ਚੁੱਕੀ ਕਿ ਭਾਨਾ ਸਿੱਧੂ ਨਾਲ ਇਹ ਧੱਕਾ ਹੋ ਰਿਹਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਪਣੇ ਪੱਧਰ ਤੇ ਸ਼ਿਕਾਇਤਾਂ ਜਿਹੜੀਆਂ ਮਿਲ ਰਹੀਆਂ ਨੇ, ਉਹ ਪੁਲਿਸ ਦਾ ਕਹਿਣਾ ਕਿ ਅਸੀਂ ਉਸ ਦੇ ਆਧਾਰ ਤੇ ਕਾਰਵਾਈ ਕਰ ਰਹੇ ਹਾਂ, ਪਰ ਦੂਜੇ ਪਾਸੇ ਲੋਕ ਕਈ ਵੱਡੀ ਗਿਣਤੀ ਵਿੱਚ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਨੇ। ਭਾਨਾ ਸਿੱਧੂ ਦੇ ਸਮਰਥਕ ਜਾਂ ਫਿਰ ਉਸ ਦੇ ਸਾਥੀ ਵਾਰ-ਵਾਰ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਅਪੀਲ ਕਰ ਰਹੇ ਨੇ ਕਿ ਇਹ ਵੇਲਾ ਉੱਠਣ ਦਾ, ਜਾਗਣ ਦਾ, ਜਾਂ ਨਾ ਜਾਗੇ, ਨਾ ਉੱਠੇ ਤਾਂ ਕੱਲ੍ਹ ਨੂੰ ਤੁਹਾਡੇ ਲਈ ਬੋਲਣ ਵਾਲੇ, ਹੱਕ ਵਿੱਚ ਖੜਨ ਵਾਲੇ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਉਸ ਤਰੀਕੇ ਨਾਲ ਬੁਲੰਦ ਨਹੀਂ ਹੋ ਪਾਵੇਗੀ। ਤਾਂ ਇਸ ਕਰਕੇ ਤੁਹਾਨੂੰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੇਲਾ ਹੈ ਉੱਠਣ ਦਾ, ਲਗਾਤਾਰ ਆ ਜਿਹੜਾ ਇਸ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਇਹ ਭਾਨਾ ਸਿੱਧੂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਇਹ ਬਦਲਾਖੋਰੀ ਦੇ ਤਹਿਤ ਹੈ ਜਾਂ ਫਿਰ ਭਾਨਾ ਸਿੱਧੂ ਸਰਕਾਰ ਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਜਾਂ ਵੱਡੀਆਂ ਵੀਡੀਓ ਪਾ ਕੇ, ਪੋਸਟਾਂ ਪਾ ਕੇ ਨਿੰਦਣ ਦਾ ਕੰਮ ਕਰ ਰਿਹਾ, ਸਰਕਾਰ ਦੇ ਮਾੜੇ ਕੰਮਾਂ ਨੂੰ ਦਾ ਜਿਹੜਾ ਉਜਾਗਰ ਕਰ ਰਿਹਾ। ਇਸ ਕਰਕੇ ਭਾਨਾ ਸਿੱਧੂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਨਾ ਸਿੱਧੂ ਦੇ ਸਮਰਥਕ, ਉਸ ਦੇ ਪਰਿਵਾਰਕ ਮੈਂਬਰਾਂ ਦਾ ਵੀ ਇਹੀ ਕਹਿਣਾ ਹੈ। ਹੁਣ ਦੇਖਦੇ ਹਾਂ ਕਿ ਭਾਨਾ ਸਿੱਧੂ ਤੇ ਨਵਾਂ ਇੱਕ ਪਾਇਆ ਗਿਆ ਪਰਚੇ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਨਾਲ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਵੱਧਦੀਆਂ ਨੇ ਜਾਂ ਘਟਦੀਆਂ ਨੇ, ਕਿਉਂਕਿ ਇੱਕ ਕੇਸ ਦੇ ਵਿੱਚ ਹਾਲੇ ਜ਼ਮਾਨਤ ਮਿਲੀ ਸੀ ਤਾਂ ਇੱਕ ਪਰਚਾ ਨਵਾਂ ਪੈ ਜਾਂਦਾ। ਇਸੇ ਤਰ੍ਹਾਂ ਥੋੜੇ ਦਿਨ ਪਹਿਲਾਂ MLA Sukhpal Singh Khaira case ਵਿੱਚ ਵੀ ਦੇਖਿਆ ਗਿਆ। ਇੱਕ 2015 ਦੇ NDPS case ਦੇ ਵਿੱਚ ਜਦੋਂ ਇਹ ਦੇਖਣ ਨੂੰ ਜਾਣਕਾਰੀ ਆਈ ਸੀ, ਮਿਲੀ ਸੀ ਤੇ ਇੱਕ ਪਰਚਾ ਹੋਰ ਪੈ ਗਿਆ ਸੀ, ਤਾਂ ਉਹ 2:30 ਵਜੇ ਸੁਭਾਨਪੁਰ ਥਾਣੇ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪਰਚਾ ਪਾਇਆ ਗਿਆ, ਜਿਸ ਨੂੰ ਕਿਹਾ ਗਿਆ ਕਿ ਬਦਲਾਖੋਰੀ ਹੈ। ਫਿਰ ਸੁਖਪਾਲ ਖਹਿਰਾ ਨੂੰ ਉਸ ਕੇਸ ਦੇ ਵਿੱਚ ਵੀ ਜ਼ਮਾਨਤ ਮਿਲਦੀ ਹੈ ਤੇ ਸੁਖਪਾਲ ਖਹਿਰਾ ਨੇ ਜੇਲ੍ਹ ਦੇ ਤਜਰਬੇ ਫਿਰ ਬਾਹਰ ਆ ਕੇ ਲੋਕਾਂ ਨੂੰ ਦੱਸੇ। ਤਾਂ ਉਸੇ ਤਰ੍ਹਾਂ ਇੱਕ ਹੋਰ ਕੇਸ, ਇੱਕ ਪੰਜਾਬ ਦਾ ਬਹੁਤ ਚਰਚਿਤ ਮਾਮਲਾ ਬਣ ਗਿਆ ਕਿ ਭਾਨਾ ਸਿੱਧੂ ਨੂੰ ਪਹਿਲਾਂ 10,000 ਰੁਪਏ ਐਕਸਟੋਰਸ਼ਨ ਮੰਗਣ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਮਾਮਲੇ 'ਚ ਹਲੇ ਜ਼ਮਾਨਤ ਮਿਲੀ ਹੀ ਸੀ, ਰਿਹਾ ਹੋਣਾ ਸੀ, ਤਾਂ ਇੱਕ ਹੋਰ ਕੇਸ ਦੇ ਵਿੱਚ ਮਲੇਰਕੋਟਲੇ ਤੋਂ ਸਬ ਜੇਲ੍ਹ ਤੋਂ ਪਟਿਆਲਾ ਪ੍ਰੋਟੈਕਸ਼ਨ ਵਾਰੰਟ ਤੇ ਪੁਲਿਸ ਭਾਨਾ ਸਿੱਧੂ ਨੂੰ ਲੈ ਕੇ ਪਹੁੰਚ ਗਈ ਹੈ। ਇਸ ਬਾਬਤ ਕੋਈ ਹੋਰ ਅਪਡੇਟ ਆਉਂਦਾ, ਅਸੀਂ ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Malerkotla.